ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਚੀਫ ਸੈਕਟਰੀ ਨੇ DGP Punjab ਨੂੰ ਚਿੱਠੀ ਲਿਖੀ ਹੈ, ਜਿਸ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਲੈਣ ਦੇ ਆਦੇਸ਼ ਦਿੱਤੇ ਗਏ ਨੇ। ਦਰਅਸਲ ਇਸ ਪੱਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਮਲੇਰਕੋਟਲਾ ਤੇ ਕਪੂਰਥਲਾ ਦੇ ਵਿੱਚ ਜ਼ਮੀਨ ਐਕਵਾਇਰ ਨਹੀਂ ਹੋ ਰਹੀ, ਜਿਸ ਕਾਰਨ ਤੁਰੰਤ ਪੁਲਿਸ ਫੋਰਸ ਭੇਜਣ ਦੇ ਆਦੇਸ਼ ਜਾਰੀ ਹੋਏ ਨੇ। ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹਾਈਵੇ ਦੇ ਤਹਿਤ ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ 1.34 ਕਿਲੋਮੀਟਰ ਤੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ 1.25 ਕਿਲੋਮੀਟਰ ਜ਼ਮੀਨ ਤੇ ਮੰਗਲਵਾਰ ਨੂੰ ਹਰ ਹਾਲਤ ਦੇ ਵਿੱਚ ਕਬਜ਼ਾ ਲਏ ਜਾਣ ਦੇ ਆਦੇਸ਼ ਨੇ। ਇਸ ਪੱਤਰ ਨੂੰ ਲੈ ਕੇ shiromani akali dal ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕੇਂਦਰ ਅਤੇ ਮਾਨ ਸਰਕਾਰ ਨੂੰ ਘੇਰਿਆ ਹੈ।
ਜਿਹੜੇ NHAI ਦੇ ਪ੍ਰੋਜੈਕਟ Punjab ਦੇ ਵਿੱਚੋਂ ਵਾਪਸ ਗਏ ਨੇ 3263 ਕਰੋੜ ਦੇ, ਉਹਦੇ ਉਹਨਾਂ ਨੇ ਦੋ ਵੱਡੇ ਕਾਰਨ ਦੱਸੇ। ਪਹਿਲਾ ਸੀ ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ ਜੋ ਸੂਬੇ 'ਚ ਹੈ, ਉਹਨਾਂ ਦੇ ਇੰਜੀਨੀਅਰ ਸੁਪਰਵਾਈਜ਼ਰਾਂ ਨੂੰ ਜ਼ਿੰਦਾ ਸਾੜਨ ਦੀਆਂ ਧਮਕੀਆਂ, ਮਾਰਨ ਦੀਆਂ ਧਮਕੀਆਂ, ਜਿਹਤੇ Punjab ਸਰਕਾਰ ਕੁਝ ਨਹੀਂ ਕਰ ਰਹੀ ਸੀ। ਔਰ ਦੂਸਰਾ ਕਾਰਨ ਸੀ ਜ਼ਮੀਨ ਐਕਵਾਇਰ ਨਾ ਹੋਣਾ। ਹੁਣ ਇਹ ਅਣਗਹਿਲੀ ਹੈ Punjab ਸਰਕਾਰ ਦੀ, ਕਿਉਂਕਿ shiromani akali dal ਦੀ ਸਰਕਾਰ ਸਮੇਂ ਕਦੇ ਕੋਈ ਦਿੱਕਤ ਨਹੀਂ ਆਈ। ਸਰਦਾਰ ਸੁਖਬੀਰ ਸਿੰਘ ਬਾਦਲ ਇਹ ਸਾਰੀਆਂ ਗੱਲਾਂ ਦਾ ਆਪ ਜਾਇਜ਼ਾ ਲੈਂਦੇ ਸੀ, ਕਿਸਾਨਾਂ ਦੇ ਨਾਲ ਸਹਿਮਤੀ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਜਿੰਨਾ ਮੁਆਵਜ਼ਾ ਉਹ ਮੰਗਦੇ ਸੀ ਓਨਾ ਮੁਆਵਜ਼ਾ ਦਿੱਤਾ ਜਾਂਦਾ ਸੀ। ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੀ ਹਾਲਾਤ ਨੇ ਕਿ ਕਿਤੇ ਤਾਂ 50 ਲੱਖ ਰੁਪਈਆ, ਜੇ ਕਿਸੇ ਕਿਸਾਨ ਦੀ ਅਫਸਰਾਂ ਨਾਲ ਗੱਲ ਹੋ ਗਈ ਉਹਨੂੰ 75 ਲੱਖ ਕਰੋੜ ਰੁਪਈਆ। ਮਤਲਬ ਕਿਸਾਨਾਂ ਦੇ ਵਿੱਚ ਜ਼ਮੀਨ ਦੇਣ ਦੀ ਵਿਸ਼ਵਾਸ ਹੀ ਨਹੀਂ ਜਗਾ ਪਾ ਰਹੀ Punjab ਸਰਕਾਰ। ਹੁਣ ਚਾਹੀਦਾ ਤਾਂ ਸੀ ਕਿ ਕਿਸਾਨਾਂ ਨਾਲ ਗੱਲ ਕਰਦੇ, ਉਹਨਾਂ ਦੇ ਸ਼ੰਕੇ ਦੂਰ ਕਰਦੇ, ਉਹਨਾਂ ਨੂੰ ਜ਼ਮੀਨ ਦਾ ਮੁਆਵਜ਼ਾ ਦਿੰਦੇ। ਪਰ ਕੱਲ੍ਹ ਇੱਕ ਚਿੱਠੀ ਕੱਢੀ ਹੈ ਚੀਫ ਸੈਕਟਰੀ ਸਾਹਿਬ ਨੇ DGP ਨੂੰ। ਇਹ ਚਿੱਠੀ ਦੇ ਵਿੱਚ, ਕਿਉਂਕਿ ਅੱਜ ਪ੍ਰਧਾਨ ਮੰਤਰੀ ਸਾਹਿਬ ਨਾਲ ਮੀਟਿੰਗ ਹੈ ਉਹ NHAI ਦੇ ਪ੍ਰੋਜੈਕਟਾਂ ਦੀ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਦੂਜੇ 8 ਪ੍ਰੋਜੈਕਟ ਨੇ 14,000 ਕਰੋੜ ਦੇ ਸੀ ਉਹ ਵੀ ਵਾਪਸ ਲੈ ਲੈਣੇ ਆ। ਤੋ ਚਿੱਠੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮਲੇਰਕੋਟਲਾ ਤੇ ਕਪੂਰਥਲਾ ਦੇ SSPਆਂ ਨੂੰ ਕਿ ਤੁਸੀਂ ਵਾਧੂ ਪੁਲਿਸ ਫੋਰਸ ਭੇਜੋ ਤਾਂ ਕਿ ਇਹ ਜ਼ਮੀਨ ਦਾ ਕਬਜ਼ਾ ਲਿਆ ਜਾ ਸਕੇ। ਕੀ ਇਹ ਨਾਦਰਸ਼ਾਹੀ ਫਰਮਾਨ ਨਹੀਂ? ਕਿਉਂਕਿ ਕਿਸਾਨ ਨਾਲ ਗੱਲ ਕਰੋ, ਅਗਰ ਕਿਸਾਨ ਨੂੰ ਮੁਆਵਜ਼ਾ ਦਿਓਗੇ ਉਹਨੇ ਜ਼ਮੀਨ ਦੇ ਦੇਣੀ ਹੈ। ਇਹ ਧੱਕੇ ਦੇ ਨਾਲ ਪੁਲਿਸ ਕਬਜ਼ਾ ਜਾ ਕੇ ਜ਼ਮੀਨਾਂ ਦਾ ਲਊਗੀ ਤਾਂ ਫਿਰ ਇਹ ਕਿਸਾਨ ਦੇ ਜ਼ਖਮਾਂ ਉੱਤੇ ਨਮਕ ਛਿੜਕਣ ਦੇ ਬਰਾਬਰ ਹੈ। ਇਹਦੇ ਨਾਲ ਤਾਂ ਸੂਬੇ ਦੇ ਹੋਰ ਵੀ ਹਾਲਾਤ ਖਰਾਬ ਹੋਣਗੇ। ਤਾਂ ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਕਿਉਂ bhagwant mann ਸਾਹਿਬ ਦੀ ਸਰਕਾਰ ਇਹ ਕਿਸਾਨ ਵਿਰੋਧੀ ਕਦਮ ਚੁੱਕ ਰਹੀ ਹੈ ਜਿਹਦੇ ਨਾਲ ਸੂਬੇ ਦੇ ਹਾਲਾਤ ਖਰਾਬ ਹੋ ਰਹੇ ਨੇ? ਇਹਦੇ ਬਾਰੇ ਮੁੱਖ ਮੰਤਰੀ ਸਪਸ਼ਟੀਕਰਨ ਦੇਣ।